ਕਰਨੀ ਅੱਜ ਦਾ ਮੌਕਾ ਤੇਰੇ ਕੋਲੇ।
ਫਿਰ ਏਦਾਂ ਮਹਿੰਦੀ ਵਾਲੇ ਹੱਥ ਫੜੇ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸੰਧੂ ਫੈਮਿਲੀ ਨੂੰ ਪਿਆਰ ਅਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਕਿ ਅੱਜ Guggu ਅਤੇ ਮੋਟੇ ਦੀ ਭੈਣ ਅਮਨ ਦਾ ਵਿਆਹ ਹੋਣ ਜਾ ਰਿਹਾ ਹੈ ਅਤੇ ਲਗਾਤਾਰ ਸੰਧੂ ਫੈਮਿਲੀ ਅਮਨ ਦੇ ਵਿਆਹ ਨਾਲ ਰਿਲੇਟਡ ਬਹੁਤ ਸਾਰੀਆਂ ਸਟੋਰੀਜ਼ ਐਂਡ ਵੀਡੀਓਜ਼ ਸਾਰਿਆਂ ਨਾਲ ਸ਼ੇਅਰ ਕਰਦੀ ਪਈ ਹੈ, ਜਿਨ੍ਹਾਂ ਵਿੱਚੋਂ ਕੁਝ ਤਸਵੀਰਾਂ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਨੂੰ ਇਸ ਵੀਡੀਓ ਵਿੱਚ ਦੋਨੋਂ ਭੈਣ ਭਰਾ ਫੋਟੋ ਸ਼ੂਟ ਕਰਵਾਉਂਦੇ ਹੋਏ ਦਿਖਾਈ ਦੇਣਗੇ। ਕੁਝ ਸਮੇਂ ਬਾਅਦ ਹੀ ਅਮਨ ਦਾ ਆਨੰਦ ਕਾਰਜ ਹੋਣ ਵਾਲਾ ਹੈ। ਲਾਵਾਂ ਦੀ ਵੀਡੀਓ ਜਲਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋ ਲਗਾਤਾਰ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਸਟਾਰਟ ਮੂਵਮੈਂਟ, ਸਮਾਈਲ ਰੱਖਿਓ ਫੇਸ ਤੇ।
ਲੈ ਫੜਾ ਮੈਨੂੰ ਹੱਥ, ਮੈਂ ਵੇਖ।
ਦੇਖਿਓ, ਦੀ ਵੱਲ ਦੇਖਿਓ। Very good, very good.
ਇੱਥੇ ਦੇਖੋ ਆ, ਨੇੜੇ ਕਰਕੇ ਲਿਆਓ ਭਾਈ, ਆਪ ਖਾਇਓ।
ਫੇਰ ਤੁਸੀਂ ਵੀ ਤਾਂ ਦੇਖਿਓ, ਭੈਣ ਦੀ ਮਹਿੰਦੀ ਦੇਖਿਓ।
ਬਾਏ।
ਹੁਣ ਦੱਸੋ।
ਸੋਹਣੀ ਬਣੀ।
ਇੰਨਾ ਅਸੀਂ ਪਿਆਰ ਕਰਦੇ ਆ।
ਉਹ ਨਾ ਉਹ ਵਿਚਾਰੀ ਚੜ ਗਈ ਆ ਕੋਈ, ਮਤਲਬ ਇਹਦਾ ਘਰ ਵਾਲਾ ਵੀ ਸਾਹਮਣੇ। ਹਾਂ।
ਓਕੇ, ਜੱਫੀ ਪਾਇਓ ਦੀ ਦੇ ਨੂੰ। ਵੈਰੀ ਗੁੱਡ, ਬਹੁਤ
ਪਿਆਰ ਬਹੁਤ ਮੱਛੀ ਆ ਗਈ ਮੋਟਾ ਭੈਣ। ਐ ਐ ਅੱਖਾਂ ਨਹੀਂ ਹਟਦੀਆਂ ਸਾਡੀਆਂ।
ਇੱਧਰ ਵੇਖ, ਸਾਰਾ ਕੋਟ ਨੂੰ ਮੇਕ।
ਆ ਗਈ ਮੋਟਾ ਭੈਣ ਜੀ, ਵਾਹ। ਦੋ ਭੈਣਾਂ ਨੂੰ ਵੇਖ ਵੇਖ, ਇਹਨੂੰ ਪਿਆਰ ਆਇਆ। ਲੈ ਲੈ, ਮੋਟਾ ਭੈਣ ਨੂੰ ਪਿਆਰ ਆਇਆ।
ਚਾਰ ਨਾ ਦੇ।
ਬੜਾ ਪਿਆਰ ਈ ਇਹਨੂੰ ਵੇਖ।
ਓ ਵਾਓ।
ਸਾਰਾ ਦਿਨ ਇਹਨੂੰ ਕਿਸੇ ਨੇ ਪੁੱਛਿਆ ਨਾ, ਭੁੱਖੀ ਨਾ ਰਹਿ।
ਪੁੱਛਣਾ ਇਹਦੀ ਅੱਜ ਇੱਜ਼ਤ ਆ ਤੁਹਾਡੀ, ਕਿਸੇ ਦੀ ਨੀ, ਅੱਜ ਤੇ ਇਹਦੀ ਜੈ ਜੈਕਾਰ ਆ।
ਪੁੱਛਣਾ ਹੀ।
ਉਹ ਕਹਿੰਦੇ ਹੁੰਦੇ ਨਾ, ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ।
ਆ ਨਾ ਦੇ ਚਾਰ।
ਘਰੋਂ ਜਾਓ ਭੁੱਖੇ, ਅੱਗੋਂ ਵੀ ਮਿਲਣ ਰੱਜੇ।
ਅੱਗੋਂ ਮਿਲਣ ਤੁੱਕੇ।
ਅਸੀਂ ਗਲਤ ਕਰਤੀ ਨਾ ਕਹਾਣੀ।
ਗੱਲ ਸਹੀ ਆ।